ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਕਿੱਦਾਂ ਸਾਰੇ? ਆ ਵੀ ਕੋਸ ਵਧੀਆ ਹੋਗੇ। ਤੁਸੀਂ ਫਤਿਹ ਸਿੰਘ ਵੀਰ ਨੂੰ ਤਾਂ ਸਾਰੇ ਹੀ ਜਾਣਦੇ ਹੋਗੇ, ਜਿੱਦਾਂ ਕਿ ਕਮੇਡੀਅਨ ਵੀ ਆ ਤੇ ਗਾਣੇ ਵੀ ਬਹੁਤ ਵਧੀਆ ਵਧੀਆ ਲਿਖਦਾ। ਤੇ ਉਹ ਇਹਨੂੰ ਤਾਂ ਤੁਸੀਂ ਸਾਰੇ ਜਾਣਦੇ, ਬ੍ਰਦਰ ਨੂੰ ਕੋਈ ਘੱਟ ਹੀ ਜਾਣਦਾ। ਜਿਹੜਾ ਜਾਣਦਾ ਉਹ ਕਮੈਂਟਾਂ ਦੇ ਵਿੱਚ ਆਦੇ ਤੁਸੀਂ ਵਿਚਾਰ ਤੁਸੀਂ ਜ਼ਰੂਰ ਦੱਸ ਕੇ ਜਾਇਓ। ਜਿਹੜਾ ਨਹੀਂ ਜਾਣਦਾ ਤੁਸੀਂ ਉਹ ਵੀ ਜ਼ਰੂਰ ਦੱਸ ਕੇ ਜਾਇਓ, ਕਿਉਂਕਿ ਸ਼ਕਲ ਸੇਮ ਸੇਮ ਦੋਨਾਂ ਦੀ ਰਲਦੀ ਵੀ ਆ। ਤੇ ਇਹ ਪੁਲਿਸ ਥਾਣੇ ਦੇ ਵਿੱਚ ਆ। ਤੇ ਬਾਕੀ ਇਹ ਹੁਣ ਕਹਿ ਰਿਹਾ ਕਿ ਇਹਨਾਂ ਨੂੰ ਜੇਕਰ ਫੜ ਲਿਆ ਜਾਵੇ ਤਾਂ ਇਹਨਾਂ ਨੂੰ ਕਿਹੜੀ ਸਾਈਡ 'ਤੇ ਰੱਖਿਆ ਜਾਵੇ, ਪੁਰਸ਼ ਵਾਲੇ 'ਚ ਰੱਖਿਆ ਜਾਵੇ ਜਾਂ ਮਹਿਲਾ ਵਾਲੇ 'ਚ ਰੱਖਿਆ ਜਾਵੇ। ਕਹਿੰਦਾ ਕੋਈ ਵੀ ਸਮਝ ਨਹੀਂ ਆ ਰਹੀ। ਤੇ ਬਾਕੀ ਇੱਦਾਂ ਦੇ ਕੁਛ ਰੋਸਟ ਰਿਪਲਾਈ ਕਰ ਰਿਹਾ। ਤੇ ਬਾਕੀ ਤੁਸੀਂ ਇਹਦੇ ਭਰਾ ਨੂੰ ਘੱਟ ਹੀ ਜਾਣਦੇ ਹੋ। ਜੇਕਰ ਤੁਸੀਂ ਵੀਡੀਓ ਵੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਛੋਟੀ ਜਿਹੀ ਰਿਕੁਐਸਟ ਹੈ, ਆਪਣੇ YouTube channel ਤੇ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ, ਬੈਲ ਆਈਕਨ ਘੰਟੀ ਨੂੰ ਪ੍ਰੈਸ ਕਰ ਲਿਓ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਬਾਕੀ JSR roast channel ਤੇ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਬਾਕੀ ਤੁਸੀਂ ਚੈੱਕ ਆ ਵੀਡੀਓ ਕਰੋ, ਫਿਰ ਆਪਾਂ ਐਂਡ ਤੇ ਮਿਲਦੇ ਹਾਂ।
ਆਹ ਵੀਡੀਓ ਵੇਖੋ ਯਾਰ ਪਹਿਲਾਂ। ਹੁਣ ਐਂ ਦੱਸੋ, ਜੇ ਇਹਨਾਂ ਨੂੰ ਕਦੇ ਜੇਲ੍ਹ ਕਰਨੀ ਪੈ ਗਈ ਤਾਂ ਇਹਨਾਂ ਨੂੰ ਇਹਦੇ 'ਚ ਬੰਦ ਕਰਨਾ ਪਊਗਾ ਕਿ ਐਸ 'ਚ? ਬਾਹਲੀਆਂ ਵੈਰਾਈਟੀਆਂ ਆਈ ਜਾਂਦੀਆਂ ਅੱਜ ਕੱਲ੍ਹ ਤਾਂ ਯਾਰ। ਹੁਣ ਕੋਈ ਇਸ ਤੀਜੀ ਵੈਰਾਈਟੀ ਦੀ ਕੋਈ ਜੇਲ੍ਹ ਵੀ ਨਹੀਂ ਹੁੰਦੀ। ਹੁਣ ਕੀ ਕਰੀਏ, ਅਸੀਂ ਤਾਂ ਬਾਹਲਾ 605 'ਚ ਪੈ ਗਏ, ਬਾਹਲਾ ਭੰਬਲ ਭੂਸੇ 'ਚ ਪਏ ਖੜੇ ਆ। ਕੀ ਕਰਾਂਗੇ ਇਹਨਾਂ ਦਾ?
ਹਾਂਜੀ ਪੰਜਾਬੀਓ, ਕਿੱਦਾਂ ਦੀ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੁਸੀਂ ਜਰੂਰ ਕਰ ਦਿਓ ਔਰ ਬੈਲ ਆਈਕਨ ਨੂੰ ਪ੍ਰੈਸ ਕਰੋ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਏ। ਬਾਕੀ ਇੰਸਟਾਗ੍ਰਾਮ ਨੂੰ ਜਾ ਕੇ ਫੋਲੋ ਕਰ ਲਿਓ, ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ। ਬਾਕੀ ਆਪਾਂ JSR roast channel ਤੇ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਆ। ਤੇ ਕਿਹੜਾ ਕਿਹੜਾ ਜਾਣਦਾ ਇਸ ਵੀਰ ਨੂੰ ਤੇ ਕਮੈਂਟਾਂ ਦੇ ਵਿੱਚ ਆ ਤੁਸੀਂ ਜ਼ਰੂਰ ਦੱਸਿਓ। ਬਾਕੀ ਫਤਿਹ ਸਿੰਘ ਵੀਰ ਨੂੰ ਤਾਂ ਸਾਰੇ ਜਾਣਦੇ ਹੀ ਹੋਗੇ, ਜਿਹੜਾ ਨਹੀਂ ਜਾਣਦਾ ਉਹ ਵੀ ਕਮੈਂਟਾਂ ਦੇ ਵਿੱਚ ਆ ਤੁਸੀਂ ਜ਼ਰੂਰ ਦੱਸ ਕੇ ਜਾਇਓ। ਬਾਕੀ ਆਪਾਂ ਕੋਈ ਮਿਲਦੇ ਆ ਨੈਕਸਟ ਵੀਡੀਓ ਤੇ, ਕੋਈ ਘੈਂਟ ਜਿਹੀ ਵੀਡੀਓ ਤੇ। ਬਾਕੀ ਹਰ ਰੋਜ਼ ਸ਼ਾਮ 7 ਵਜੇ ਵੀਡੀਓ ਆਪਣੀ ਅਪਲੋਡ ਹੁੰਦੀ ਹੈ YouTube channel ਤੇ। ਕੋਈ ਮਿਲਦੇ ਆ ਪੰਜਾਬੀਓ ਨੈਕਸਟ ਵੀਡੀਓ ਤੇ, ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।